ਦੋਸਤੋ, ਇਹ ਉਸ ਦੀਵਾਨ ਟੋਡਰਮੱਲ ਜੈਨ ਦੀ ਹਵੇਲੀ ਆ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਲਈ ਸੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ ਸੀ। ਆਪਦਾ ਸਾਰਾ ਕੁਝ ਗਵਾ ਕੇ, ਹਵੇਲੀ ਵੀ ਗਵਾ ਕੇ, ਵਜ਼ੀਰ ਖਾਂ ਤੋਂ ਚਾਰ ਗਜ ਜ਼ਮੀਨ ਖਰੀਦੀ ਸੀ ਸੰਸਕਾਰ ਲਈ ਤੇ ਸੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਦਿੱਤੀਆਂ ਸੀ। ਜ਼ਮੀਨ ਵਿਛਾ ਕੇ ਨਹੀਂ, ਖੜੀਆਂ ਮੋਹਰਾਂ ਕਰਕੇ ਖਰੀਦੀ ਸੀ। ਤਾਂ ਦੋਸਤੋ, ਸੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਦਾ ਵਜ਼ਨ ਸੱਤ ਕੁਆਂਟਲ ਤੇ ਅੱਸੀ ਕਿਲੋ ਸੀ। ਜੇਕਰ ਅੱਜ ਦੇ ਸਮੇਂ ਦੇ ਭਾਅ ਦੀ ਗੱਲ ਕਰੀਏ ਸੋਨੇ ਦੀ, ਤਾਂ ਸੱਤਰ ਹਜ਼ਾਰ ਨੂੰ ਸੋਨਾ ਤੇ ਅੱਜ ਦੇ ਸਮੇਂ 'ਚ ਉਹ ਚਾਰ ਗਜ ਜਗ੍ਹਾ ਚਾਰ ਸੌ ਕਰੋੜ ਦੀ ਆ ਜੀ, ਚਾਰ ਅਰਬ ਨੱਬੇ ਲੱਖ ਦੀ ਉਹ ਜਗ੍ਹਾ ਬਣਦੀ ਹੈ ਜੀ। ਤਾਂ ਇਸ ਕਰਕੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਉਸ ਨੂੰ ਕਿਹਾ ਗਿਆ ਤੇ ਅੱਜ ਉੱਥੇ ਸ੍ਰੀ ਜੋਤੀ ਸਰੂਪ ਗੁਰਦੁਆਰਾ ਸਥਾਪਿਤ ਆ। ਤਾਂ ਇਹੋ ਜਿਹੇ ਹਾਲਾਤ ਨੇ ਦੀਵਾਨ ਟੋਡਰਮੱਲ।